waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀ, ਅੱਜ ਆਪ ਜੀ ਜੋ ਦਰਸ਼ਨ ਕਰ ਰਹੇ ਹੋ, ਇਹ ਹੈ ਤਰਨ ਤਾਰਨ ਸਾਹਿਬ ਸ਼੍ਰੀ Darbar Sahib. ਇਹ ਜੋੜਾ ਘਰ ਹੈ ਜੀ। ਸੰਗਤ ਜੀ, ਇਹ ਸਥਾਨ ਪੰਜਵੀਂ ਪਾਤਸ਼ਾਹੀ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ 15 ਅਪ੍ਰੈਲ ਨੂੰ 1590 ਨੂੰ ਆਪਣੇ ਪਾਵਨ ਹੱਥਾਂ ਨਾਲ ਇਸ ਅਸਥਾਨ ਦੀ ਨੀਂਹ ਰੱਖੀ ਸੀ। ਇਸ ਅਸਥਾਨ ਦਾ ਸਰੋਵਰ ਪਹਿਲਾਂ ਕੱਚਾ ਹੁੰਦਾ ਸੀ, ਬਾਅਦ ਵਿੱਚ ਇਸ ਨੂੰ ਪੱਕਾ ਕਰਨ ਲਈ ਸਪੈਸ਼ਲ ਆਵਾ ਵੀ ਲਾਇਆ ਗਿਆ, ਜੋ ਕਿ ਪੱਕੀਆਂ ਇੱਟਾਂ ਤਿਆਰ ਕਰਦਾ ਸੀ ਅਤੇ ਉਸ ਇੱਟਾਂ ਦੇ ਨਾਲ ਸਰੋਵਰ ਤਿਆਰ ਕੀਤਾ ਗਿਆ ਸੀ ਜੀ। ਇਹ ਸਰੋਵਰ ਸਭ ਤੋਂ ਵੱਡਾ ਸਰੋਵਰ ਹੈ ਅਤੇ ਜਦੋਂ ਇਸ ਸਰੋਵਰ ਨੂੰ ਪੱਕਾ ਕਰ ਰਹੇ ਸੀ ਤਾਂ ਇਲਾਕੇ ਦਾ ਚੌਧਰੀ ਅਮਾਨਤ ਖਾਨ ਆਪਣੇ ਪਿਓ ਦੇ ਨਾਮ ਉੱਤੇ ਸਰਾਂ ਬਣਾ ਰਿਹਾ ਸੀ ਅਤੇ ਉਹ ਸਰੋਵਰ ਵਾਲੀ ਇੱਟਾਂ ਨੂੰ ਜ਼ਬਰਦਸਤੀ ਚੁੱਕ ਕੇ ਲੈ ਗਿਆ ਸੀ। ਜਦੋਂ ਗੁਰੂ ਸਾਹਿਬ ਨੂੰ, ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਬਚਨ ਕੀਤਾ ਕਿ ਬੇਸ਼ੱਕ ਅਮਾਨਤ ਖਾਨ ਜ਼ਬਰਦਸਤੀ ਇੱਟਾਂ ਚੁੱਕ ਕੇ ਲੈ ਗਿਆ ਹੈ, ਪਰ ਜਿੱਥੋਂ ਦੀਆਂ ਇਹ ਇੱਟਾਂ ਹਨ ਉੱਥੇ ਹੀ ਵਾਪਸ ਆਉਣਗੀਆਂ। ਅਤੇ ਗੁਰੂ ਸਾਹਿਬ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਇਹ ਬਚਨ ਪੂਰਾ ਹੋ ਗਿਆ। ਸੰਨ 1766 ਈਸਵੀ ਨੂੰ ਇਹ ਬਚਨ ਪੂਰਾ ਹੋਇਆ ਅਤੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੇ ਸਰਾਂ ਦੀਆਂ ਇੱਟਾਂ ਨੂੰ ਪੁੱਟ ਕੇ ਤਰਨ ਤਾਰਨ ਸਰੋਵਰ ਦੀ ਪਰਿਕਰਮਾ ਵਿੱਚ ਲਾਈਆਂ ਅਤੇ ਬਚੀ ਹੋਈ ਸੇਵਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵੇਲੇ ਹੋਈ। ਇਹ ਉਹ ਪਵਿੱਤਰ ਅਸਥਾਨ ਹੈ ਜੋ ਅੱਜ ਆਪ ਜੀ ਦਰਸ਼ਨ ਕਰ ਰਹੇ ਹੋ। ਇਹ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਦਾ ਗੇਟ ਹੈ ਜੀ, ਜਿੱਥੇ Katha ਹੁੰਦੀ ਹੈ ਰੋਜ਼, ਆਪ ਜੀ ਸਰਵਣ ਕਰਦੇ ਹੋ।
ਅਤੇ ਇਦਾਂ ਹੀ ਫੌਜ ਨੂੰ ਇੱਕ ਸੰਕੇਤ ਮਿਲਿਆ ਕਿ ਅੱਗੇ ਪੈ
ਇਹ Darbar Sahib ਹੈ ਜੀ, ਉਹਦਾ ਨਿਸ਼ਾਨ ਸਾਹਿਬ ਜੋ ਆਪ ਜੀ ਦਰਸ਼ਨ ਕਰ ਰਹੇ ਹੋ ਜੀ। ਆਹ ਸਥਾਨ ਉਹ ਹੈ ਜਿੱਥੇ ਦੇਗ ਵਰਤਦੀ ਹੈ ਜੀ।
ਹੁਣ ਅਸੀਂ ਅੰਦਰ ਦਰਸ਼ਨ ਕਰਾਂਗੇ ਜੀ। ਐਂਟਰੈਂਸ ਹੈਗੀ ਹੈ Darbar Sahib ਨੂੰ ਜਾਣ ਵਾਲੀ। ਰਾਤ ਦੀ ਚੌਂਕੀ ਸਾਹਿਬ ਹੋ ਰਹੀ ਹੈ ਜੀ, ਸੁਖਾਸਨ ਟਾਈਮ ਜਿਹਨੂੰ ਕਹਿ ਸਕਦੇ ਹੋ। ਇਹ ਕੜਾਹ ਪ੍ਰਸ਼ਾਦ ਦਾ ਸਥਾਨ ਹੈ ਸੰਗਤ ਜੀ, ਜਿੱਥੋਂ ਦੀ ਸੰਗਤ ਕੜਾਹ ਪ੍ਰਸ਼ਾਦ ਲੈ ਕੇ ਬਾਹਰ ਆਉਂਦੀ ਹੈ। Waheguru ਜੀ ਕਾ ਖਾਲਸਾ, waheguru.